ਅੰਕਲ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਇਹ ਅਚਾਰ ਪਾਉਂਦੇ ਨੂੰ?
ਸਾਨੂੰ ਚਾਰ ਪੰਜ ਸਾਲ ਹੋ ਗਏ ਜੀ। ਅਸੀਂ ਪਾਵਾਂਗੇ ਪਹਿਲਾਂ ਤਾਂ ਸੌਂਫ ਆ ਜੀ।
ਇਹ ਸੌਂਫ।
ਹਾਂਜੀ,
ਇਹ ਟੇਸਟ ਬਣਾਉਣ ਖਾਤਰ ਆ ਜੀ ਕਿ ਊਂ ਵੀ ਫਾਇਦੇਮੰਦ ਹੁੰਦੀ ਆ?
ਇਹਦਾ ਬਾਕੀ ਸਭ ਨੂੰ ਪਤਾ ਹੀ ਹੈ ਜੀ ਇਹਦੇ ਬਾਰੇ, ਕੋਈ ਇਹ ਨਵੀਂ ਆਈਟਮ ਨਹੀਂ ਹੈਗੀ, ਸਦੀਆਂ ਪੁਰਾਣੀ ਚੱਲੀ ਆ ਰਹੀ ਹੈ ਜੀ।
ਅੱਛਾ,
ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਜੀ।
ਠੀਕ ਹੈ।
ਆਹ ਧਨੀਆ ਜੀ।
ਧਨੀਆ।
ਹਾਂਜੀ, ਆਹ ਬਾਈਆਂ ਦੇ ਸਾਹਮਣੇ ਵੀ ਪਾ ਰਹੇ ਹਾਂ, ਦੇਖ ਲਓ ਬਾਈ।
ਇਹ ਕਿੰਨੇ
ਹਾਂ,
ਇਹ ਕਿੰਨੇ ਕਿਲੋ ਅਚਾਰ ਦਾ ਸਮਾਨ ਆ ਜੀ?
ਇਹ ਵੀਹ ਕਿੱਲੋ ਦਾ ਜੀ।
ਅੱਛਾ, ਵੀਹ ਕਿਲੋ ਦਾ।
ਹਾਂਜੀ,
ਠੀਕ ਹੈ।
ਆਹ ਹੈਗੀ ਜਮੈਣ ਜੀ।
ਅਜਵਾਇਣ।
ਹਾਂ, ਕਿਉਂਕਿ ਕਈ ਮੁੰਡੇ ਵੱਧ ਖਾ ਲੈਂਦੇ ਨੇ ਪੈਗ ਸ਼ੈਗ ਲਾ ਕੇ, ਤਾਂ ਇਹਨੇ ਹਾਜ਼ਮ ਟੱਚ ਕਰ ਦੇਣਾ।
ਠੀਕ ਹੈ ਜੀ।
ਹਾਂਜੀ, ਬਾਕੀ ਆਹ ਜੀਰਾ ਜੀ, ਜੀਰਾ ਸਭ ਨੂੰ ਪਤਾ ਹਰ ਸਬਜ਼ੀ 'ਚ ਪੈਂਦਾ ਜੀ। ਠੀਕ ਹੈ ਜੀ।
ਹਾਂਜੀ।
ਜਿਹੜੀ ਆਹ ਚੀਜ਼ ਹੈ ਜੀ, ਆਹ ਦੇਖੋ ਜੀ, ਅਠਾਰਾਂ ਉੱਨੀ ਤਰ੍ਹਾਂ ਦਾ ਮਿਸ਼ਰਣ ਆ ਜੀ ਇਹ।
ਹੂੰ। ਇਹ
ਹਾਂ, ਲੌਂਗ, ਇਲਾਇਚੀ, ਇਹਦੇ ਵਿੱਚ ਜਿਵੇਂ ਕਿ ਦਾਲ ਚੀਨੀ, ਹਰੜ ਬੇੜ, ਜਾਣੀ ਕਿ ਸਾਰਾ ਸਾਰਾ ਪੈਂਦਾ ਜੀ।
ਇਹ ਦੇਸੀ ਮਸਾਲਾ ਆ ਗਿਆ ਆਪਣਾ।
ਹਾਂ, ਜਿਵੇਂ ਆਪ ਦਾ ਬਣਾਇਆ ਦੇਸੀ ਮਸਾਲਾ ਜੀ।
ਹੂੰ।
ਆਹ ਭੱਖੜੇ ਦਾ ਪਾਊਡਰ ਆ ਜੀ,
ਇਹ ਭੱਖੜੇ ਦਾ ਪਾਊਡਰ ਕੀ ਕੰਮ ਕਰਦਾ ਜੀ?
ਇਹ ਢੂਹੀ ਨਹੀਂ ਦੁਖਦੀ ਜੀ।
ਜੋੜਾਂ ਦਾ ਦਰਦ ਹੁੰਦਾ ਜਿਵੇਂ।
ਹਾਂਜੀ, ਪੁਰਾਣੇ ਲੋਕ ਇਹਨੂੰ ਪੰਜੀਰੀਆਂ 'ਚ ਵਰਤਦੇ ਹੁੰਦੇ ਜੀ, ਅੱਜ ਕੱਲ੍ਹ ਤਾਂ ਇਹਨੂੰ ਕੋਈ ਜਾਣਦਾ ਨਹੀਂ, ਉਹ ਗੱਲ ਵੱਖਰੀ ਆ।
ਠੀਕ ਹੈ। ਹੂੰ।
ਹਾਂਜੀ, ਇਹ ਭੱਖੜੇ ਦਾ ਪਾਊਡਰ ਹੈ ਜੀ। ਇਹ ਚੀਜ਼ਾਂ ਨੇ ਜੀ।
ਠੀਕ ਹੈ।
ਆਹ ਪਾਉਣੇ ਆ ਜੀ, ਇਹ ਮਸਾਲਾ ਤਿਆਰ ਹੋ ਗਿਆ, ਦੇਖ ਲਓ। ਇਹਦੇ ਵਿੱਚ ਇਹ ਮਿਸ਼ਰਣ ਰਲੂਗਾ। ਹੁਣ ਇਹ ਦੋ ਤਿੰਨ ਮਿੰਟ ਇਹਦੇ ਵਿੱਚ ਰਿੱਝਣਾ ਇਹਨੇ। ਦੇਖ ਲੈ ਬਾਈ ਆ ਕੇ ਤੇਰਾ ਕੀ ਬਣਿਆ ਇਹ। ਆ ਜਾ ਆ ਜਾ।
ਇਹਨੂੰ ਹੁਣ ਕਿੰਨਾ ਟਾਈਮ ਲੱਗੂ ਜੀ ਪੱਕਣ ਨੂੰ?
ਇਹਨੂੰ ਇੱਕ ਘੰਟਾ ਜੀ।
ਇੱਕ ਘੰਟਾ।
ਹਾਂਜੀ, ਮਸਾਲਾ ਤਿਆਰ ਹੈ ਜੀ।
ਮਸਾਲਾ ਤਿਆਰ ਆ, ਇਹਨੂੰ ਇੱਕ ਘੰਟਾ ਲੱਗ ਜੂ ਬੱਕਰੇ ਨੂੰ ਆਪਣੇ ਨੂੰ।
ਹਾਂਜੀ,
ਅੰਕਲ ਜੀ, ਆਪਣੀ ਲੋਕੇਸ਼ਨ ਕੀ ਹੈ ਜੀ?
ਜ਼ਿਲ੍ਹਾ ਸੰਗਰੂਰ, ਪਿੰਡ ਲੌਂਗੋਵਾਲ ਜੀ।
ਠੀਕ ਹੈ ਜੀ।
ਹਾਂਜੀ, ਲਾਸਟ 'ਚ ਆ ਮੇਥੀ ਆ ਜੀ। ਆ ਆਹ ਦੇਖੋ ਜੀ ਮੇਥੀ, ਇੱਕ ਮਿੰਟ ਇੱਧਰ ਲਿਆਓ ਜੀ।
ਅੱਛਾ, ਮੇਥੀ ਵੀ ਪਾਉਣੀ ਹੈ ਜੀ।
ਆਹ ਮੇਥੀ ਦੇ ਪੱਤੇ ਨੇ ਜੀ।
ਹੂੰ।
ਆਹ ਦੇਖੋ ਜੀ, ਮੇਥੀ ਬਾਰੇ ਵੀ ਸਭ ਨੂੰ ਪਤਾ ਜੀ, ਇਹ ਮੇਥੀ ਹੈ ਜੀ।
ਉਹ ਅੰਕਲ ਜੀ, ਇਹ ਵੀਹ ਕਿਲੋ ਦਾ ਬਾਈ ਦਾ ਅਚਾਰ ਆ ਹਨਾ, ਤੇ ਅੱਜ ਉਹ ਕਿੰਨਾ ਅਚਾਰ ਤਿਆਰ ਕਰਤਾ ਜਿਵੇਂ ਆਹ ਪਿਆ ਗਾ ਜੀ?
ਹਾਂਜੀ, ਇਹ ਤਾਂ ਚਾਰਜ ਠੰਡਾ ਕਰਨ ਵਾਸਤੇ ਤੇਰਾ ਉਹ ਘਾਣੇ 'ਚ ਪਿਆ, ਇੱਧਰ ਘਾਣੇ 'ਚ ਪਿਆ, ਜਾਣੀ ਕਿ ਹੋਊਗਾ ਲਗਭਗ ਸੌ ਪਲੱਸ ਜੀ।
ਅੱਛਾ, ਠੀਕ ਹੈ।
ਹਾਂਜੀ, ਇਹਦੇ ਸਵਾ ਕੁ ਕੁਇੰਟਲ ਮਾਲ ਤਿਆਰ ਹੋ ਜੀ।